ਤੁਸੀਂ ਦੇਖ ਰਹੇ ਹੋ pro punjab, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿਹਦੇ 'ਚ ਬੇਰੋਜ਼ਗਾਰੀ ਦਾ ਇਹ ਹਾਲ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਬੇਰੋਜ਼ਗਾਰੀ ਇੰਨੀ ਵੱਧ ਗਈ ਹੈ ਕਿ ਜਿੱਥੇ 8ਵੀਂ, 10ਵੀਂ ਤੇ 12ਵੀਂ ਦੇ ਵਿਦਿਆਰਥੀਆਂ ਨੇ ਭਰਤੀ ਲਈ ਆਉਣਾ ਸੀ, ਉੱਥੇ ਦੇਖਿਆ ਗਿਆ ਕਿ ਪੋਸਟ ਗ੍ਰੈਜੂਏਟ ਵਿਦਿਆਰਥੀ ਵੀ ਪਹੁੰਚ ਜਾਂਦੇ ਨੇ। ਤਾਂ ਬੇਰੋਜ਼ਗਾਰੀ ਦਾ ਇਹ ਹਾਲ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਮਨਾਂ 'ਚ ਕਈ ਸਵਾਲ ਪੈਦਾ ਕਰ ਜਾਏਗੀ ਇਹ ਖਬਰ, ਕਿਉਂਕਿ ਅੱਜ ਜਿੱਥੇ ਸੈਲਫ ਇੰਪਲੋਇਮੈਂਟ ਦਾ ਜ਼ਮਾਨਾ ਹੈ, ਨੌਜਵਾਨ ਆਪਣਾ ਕਾਰੋਬਾਰ ਆਪ ਸ਼ੁਰੂ ਕਰਦੇ ਨੇ, ਨਵੇਂ-ਨਵੇਂ ਤਰੀਕਿਆਂ ਨਾਲ ਉਸ ਕਾਰੋਬਾਰ ਨੂੰ ਵਧਾਉਂਦੇ ਨੇ, ਸੋਸ਼ਲ ਮੀਡੀਆ ਦੀ ਵਰਤੋਂ ਕਰ ਰਹੇ ਨੇ ਤਰੱਕੀ ਵਾਸਤੇ, ਤਾਂ ਉੱਥੇ ਹੀ ਬੇਰੋਜ਼ਗਾਰੀ ਦੀ ਇੰਨੀ ਹੱਦ ਵੱਧ ਚੁੱਕੀ ਹੈ ਕਿ ਜਿੱਥੇ ਸਿਰਫ 8ਵੀਂ, 10ਵੀਂ ਤੇ 12ਵੀਂ ਦੇ ਵਿਦਿਆਰਥੀਆਂ ਨੇ ਭਰਤੀ ਲਈ ਆਉਣਾ ਸੀ, ਉੱਥੇ ਹੀ ਪੋਸਟ ਗ੍ਰੈਜੂਏਟ ਵਿਦਿਆਰਥੀ ਵੀ ਪਹੁੰਚ ਜਾਂਦੇ ਨੇ ਔਰ ਕੁਝ 20,000 ਵਿਦਿਆਰਥੀ ਭਰਤੀ ਵਾਸਤੇ ਇੱਥੇ ਆ ਜਾਂਦੇ ਨੇ, ਜਿਹਦੇ ਕਰਕੇ ਭਗਦੜ ਮਚ ਜਾਂਦੀ ਹੈ। ਪਿਥੌਰਾਗੜ੍ਹ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫੌਜ ਦੀ ਭਰਤੀ ਦੌਰਾਨ ਭਗਦੜ ਮਚ ਗਈ ਔਰ ਇਸ ਭਗਦੜ ਦਾ ਕਾਰਨ ਇਹ ਰਿਹਾ ਕਿ ਹਜ਼ਾਰਾਂ ਉਮੀਦਵਾਰ ਉਸ ਭਰਤੀ ਵਾਸਤੇ ਆ ਗਏ ਤੇ ਜਿਸ ਕਰਕੇ ਉਹਨਾਂ ਤੇ ਕਾਬੂ ਪਾਣਾ ਮੁਸ਼ਕਿਲ ਹੋ ਰਿਹਾ ਸੀ। ਭੀੜ ਇੰਨੀ ਜ਼ਿਆਦਾ ਵੱਧ ਗਈ ਸੀ ਜਿਸ ਕਰਕੇ ਹਫੜਾ ਦਫੜੀ ਉੱਥੇ ਮਾਹੌਲ ਬਣ ਗਿਆ ਹਫੜਾ ਦਫੜੀ ਵਾਲਾ, ਔਰ ਇਸ ਭੀੜ ਨੂੰ ਕਾਬੂ ਕਰਨ ਲਈ, ਉਹਨਾਂ ਤੇ ਕਾਬੂ ਪਾਉਣ ਦੇ ਲਈ ਲਾਠੀਆਂ ਵੀ ਚਲਾਉਣੀਆਂ ਪਈਆਂ ਔਰ ਜਿਹਦੇ ਚੱਲਦਿਆਂ ਦੋ ਨੌਜਵਾਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ, ਗੁੱਝੀਆਂ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਹਸਪਤਾਲ ਵੱਲੋਂ ਵੀ ਰੈਫਰ ਕੀਤਾ ਗਿਆ ਹੈ। ਔਰ ਦੱਸ ਦਈਏ ਕਿ 20,000 ਨੌਜਵਾਨ ਜਿਹੜਾ ਗੇਟ ਤੋੜ ਕੇ ਭਰਤੀ ਵਾਲੀ ਥਾਂ ਤੇ ਦਾਖਲ ਹੋ ਜਾਂਦਾ ਹੈ, ਤਾਂ ਭੀੜ ਨੂੰ ਕਾਬੂ ਕਰਨ ਲਈ ਲਾਠੀ ਚਾਰਜ ਵੀ ਕੀਤਾ ਗਿਆ ਔਰ ਉਸ ਦੌਰਾਨ ਭਗਦੜ ਮਚ ਜਾਂਦੀ ਹੈ, ਮਾਹੌਲ ਹਫੜਾ ਤਫੜੀ ਭਰਿਆ ਹੋ ਜਾਂਦਾ ਹੈ। ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਇਹ ਸਾਰੀ ਵਿਦਿਆਰਥੀਆਂ ਦੀ ਭੀੜ ਹੈ, ਉਹਨਾਂ ਵਿਦਿਆਰਥੀਆਂ ਦੀ ਜਿਹੜੇ ਭਰਤੀ ਵਾਸਤੇ ਦੂਰੋਂ ਦੂਰੋਂ ਆਏ ਸੀ ਔਰ ਇਸ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਆਰਮੀ ਫੌਜ ਦੀ ਭਰਤੀ ਲਈ ਹਜ਼ਾਰਾਂ ਨੌਜਵਾਨ ਆ ਰਹੇ ਸੀ ਔਰ ਬੁੱਧਵਾਰ ਨੂੰ ਹਜ਼ਾਰਾਂ ਨੌਜਵਾਨ ਉੱਥੇ ਭਰਤੀ ਸਥਾਨ ਤੇ ਦਾਖਲ ਹੋ ਗਏ। ਇਕੱਠੇ ਇੰਨੀ ਗਿਣਤੀ ਨੌਜਵਾਨ ਜਿਹੜਾ ਉੱਥੇ ਪਹੁੰਚ ਗਏ, ਜਿਸ ਤੋਂ ਬਾਅਦ ਲਾਠੀਆਂ ਦੀ ਵਰਤੋਂ ਕੀਤੀ ਗਈ ਕਿਉਂਕਿ ਭੀੜ ਤੇ ਕਾਬੂ ਨਹੀਂ ਪਾਇਆ ਜਾ ਰਿਹਾ ਸੀ, ਤਾਂ ਜਿਸ ਕਾਰਨ ਭਗਦੜ ਮਚ ਗਈ ਔਰ ਉੱਥੇ ਜਿਹੜਾ ਗੇਟ ਸੀ ਉਹ ਵੀ ਟੁੱਟ ਗਿਆ। ਔਰ ਹਾਲਾਤ ਤੁਸੀਂ ਦੇਖ ਪਾ ਰਹੇ ਹੋ, ਮੌਕੇ ਦੇ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੋ ਨੌਜਵਾਨ ਵੀ ਜ਼ਖਮੀ ਹੋ ਗਏ ਔਰ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਇੱਕ ਦੀ ਗੰਭੀਰ ਹਾਲਤ ਦੇਖਦੇ ਹੋਏ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ, ਦੂਜੇ ਦੇ ਸਿਰ 'ਚ ਟਾਂਕੇ ਲੱਗੇ ਔਰ ਉਸ ਦੌਰਾਨ ਉਹਨੂੰ ਛੁੱਟੀ ਦੇ ਦਿੱਤੀ ਗਈ। ਤੇ ਦੱਸ ਦਈਏ ਕਿ ਭਰਤੀ ਵਾਸਤੇ ਯੂਪੀ, ਉੱਤਰਾਖੰਡ ਤੇ ਮੱਧ ਪ੍ਰਦੇਸ਼ ਸਣੇ ਬਿਹਾਰ ਦੇ ਹਜ਼ਾਰਾਂ ਵਿਦਿਆਰਥੀ ਜਿਹੜੇ ਆ ਉੱਥੇ ਪਹੁੰਚੇ ਸੀ ਔਰ ਕਰੀਬ 20,000 ਵਿਦਿਆਰਥੀ ਜਿਹੜਾ ਉੱਥੇ ਪਹੁੰਚਿਆ ਸੀ ਔਰ 20,000 ਹੋਣ ਕਰਕੇ, ਗਿਣਤੀ ਵੱਧ ਹੋਣ ਕਰਕੇ ਉੱਥੇ ਭੀੜ ਵਾਲਾ ਮਾਹੌਲ ਬਣ ਗਿਆ ਔਰ ਕਾਬੂ ਭੀੜ ਤੇ ਕਰਨਾ ਔਖਾ ਹੋ ਰਿਹਾ ਸੀ, ਜਿਸ ਕਰਕੇ ਲਾਠੀਆਂ ਵੀ ਚਲਾਉਣੀਆਂ ਪਈਆਂ, ਜਿਹਦੇ ਚੱਲਦਿਆਂ ਦੋ ਨੌਜਵਾਨ ਵੀ ਜ਼ਖਮੀ ਹੋ ਗਏ। ਤੁਸੀਂ ਦੇਖ ਰਹੇ ਹੋ pro punjab, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। ਵੱਡੀ ਖਬਰ ਸਾਂਝੀ ਕਰ ਰਹੇ ਹਾਂ ਜਿਹਦੇ 'ਚ ਬੇਰੋਜ਼ਗਾਰੀ ਦਾ ਇਹ ਹਾਲ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਬੇਰੋਜ਼ਗਾਰੀ ਇੰਨੀ ਵੱਧ ਗਈ ਹੈ ਕਿ ਜਿੱਥੇ 8ਵੀਂ, 10ਵੀਂ ਤੇ 12ਵੀਂ ਦੇ ਵਿਦਿਆਰਥੀਆਂ ਨੇ ਭਰਤੀ ਲਈ ਆਉਣਾ ਸੀ, ਉੱਥੇ ਦੇਖਿਆ ਗਿਆ ਕਿ ਪੋਸਟ ਗ੍ਰੈਜੂਏਟ ਵਿਦਿਆਰਥੀ ਵੀ ਪਹੁੰਚ ਜਾਂਦੇ ਨੇ। ਤਾਂ ਬੇਰੋਜ਼ਗਾਰੀ ਦਾ ਇਹ ਹਾਲ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਮਨਾਂ 'ਚ ਕਈ ਸਵਾਲ ਪੈਦਾ ਕਰ ਜਾਏਗੀ ਇਹ ਖਬਰ, ਕਿਉਂਕਿ ਅੱਜ ਜਿੱਥੇ ਸੈਲਫ ਇੰਪਲੋਇਮੈਂਟ ਦਾ ਜ਼ਮਾਨਾ ਹੈ, ਨੌਜਵਾਨ ਆਪਣਾ ਕਾਰੋਬਾਰ ਆਪ ਸ਼ੁਰੂ ਕਰਦੇ ਨੇ, ਨਵੇਂ-ਨਵੇਂ ਤਰੀਕਿਆਂ ਨਾਲ ਉਸ ਕਾਰੋਬਾਰ ਨੂੰ ਵਧਾਉਂਦੇ ਨੇ, ਸੋਸ਼ਲ ਮੀਡੀਆ ਦੀ ਵਰਤੋਂ ਕਰ ਰਹੇ ਨੇ ਤਰੱਕੀ ਵਾਸਤੇ, ਤਾਂ ਉੱਥੇ ਹੀ ਬੇਰੋਜ਼ਗਾਰੀ ਦੀ ਇੰਨੀ ਹੱਦ ਵੱਧ ਚੁੱਕੀ ਹੈ ਕਿ ਜਿੱਥੇ ਸਿਰਫ 8ਵੀਂ, 10ਵੀਂ ਤੇ 12ਵੀਂ ਦੇ ਵਿਦਿਆਰਥੀਆਂ ਨੇ ਭਰਤੀ ਲਈ ਆਉਣਾ ਸੀ, ਉੱਥੇ ਹੀ ਪੋਸਟ ਗ੍ਰੈਜੂਏਟ ਵਿਦਿਆਰਥੀ ਵੀ ਪਹੁੰਚ ਜਾਂਦੇ ਨੇ ਔਰ ਕੁਝ 20,000 ਵਿਦਿਆਰਥੀ ਭਰਤੀ ਵਾਸਤੇ ਇੱਥੇ ਆ ਜਾਂਦੇ ਨੇ, ਜਿਹਦੇ ਕਰਕੇ ਭਗਦੜ ਮਚ ਜਾਂਦੀ ਹੈ। ਪਿਥੌਰਾਗੜ੍ਹ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫੌਜ ਦੀ ਭਰਤੀ ਦੌਰਾਨ ਭਗਦੜ ਮਚ ਗਈ ਔਰ ਇਸ ਭਗਦੜ ਦਾ ਕਾਰਨ ਇਹ ਰਿਹਾ ਕਿ ਹਜ਼ਾਰਾਂ ਉਮੀਦਵਾਰ ਉਸ ਭਰਤੀ ਵਾਸਤੇ ਆ ਗਏ ਤੇ ਜਿਸ ਕਰਕੇ ਉਹਨਾਂ ਤੇ ਕਾਬੂ ਪਾਣਾ ਮੁਸ਼ਕਿਲ ਹੋ ਰਿਹਾ ਸੀ। ਭੀੜ ਇੰਨੀ ਜ਼ਿਆਦਾ ਵੱਧ ਗਈ ਸੀ ਜਿਸ ਕਰਕੇ ਹਫੜਾ ਦਫੜੀ ਉੱਥੇ ਮਾਹੌਲ ਬਣ ਗਿਆ ਹਫੜਾ ਦਫੜੀ ਵਾਲਾ, ਔਰ ਇਸ ਭੀੜ ਨੂੰ ਕਾਬੂ ਕਰਨ ਲਈ, ਉਹਨਾਂ ਤੇ ਕਾਬੂ ਪਾਉਣ ਦੇ ਲਈ ਲਾਠੀਆਂ ਵੀ ਚਲਾਉਣੀਆਂ ਪਈਆਂ ਔਰ ਜਿਹਦੇ ਚੱਲਦਿਆਂ ਦੋ ਨੌਜਵਾਨਾਂ ਦੇ ਗੰਭੀਰ ਸੱਟਾਂ ਵੀ ਲੱਗੀਆਂ, ਗੁੱਝੀਆਂ ਸੱਟਾਂ ਲੱਗੀਆਂ ਨੇ। ਉਹਨਾਂ ਨੂੰ ਹਸਪਤਾਲ ਵੱਲੋਂ ਵੀ ਰੈਫਰ ਕੀਤਾ ਗਿਆ ਹੈ। ਔਰ ਦੱਸ ਦਈਏ ਕਿ 20,000 ਨੌਜਵਾਨ ਜਿਹੜਾ ਗੇਟ ਤੋੜ ਕੇ ਭਰਤੀ ਵਾਲੀ ਥਾਂ ਤੇ ਦਾਖਲ ਹੋ ਜਾਂਦਾ ਹੈ, ਤਾਂ ਭੀੜ ਨੂੰ ਕਾਬੂ ਕਰਨ ਲਈ ਲਾਠੀ ਚਾਰਜ ਵੀ ਕੀਤਾ ਗਿਆ ਔਰ ਉਸ ਦੌਰਾਨ ਭਗਦੜ ਮਚ ਜਾਂਦੀ ਹੈ, ਮਾਹੌਲ ਹਫੜਾ ਤਫੜੀ ਭਰਿਆ ਹੋ ਜਾਂਦਾ ਹੈ। ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ, ਇਹ ਸਾਰੀ ਵਿਦਿਆਰਥੀਆਂ ਦੀ ਭੀੜ ਹੈ, ਉਹਨਾਂ ਵਿਦਿਆਰਥੀਆਂ ਦੀ ਜਿਹੜੇ ਭਰਤੀ ਵਾਸਤੇ ਦੂਰੋਂ ਦੂਰੋਂ ਆਏ ਸੀ ਔਰ ਇਸ ਦੌਰਾਨ ਦੋ ਨੌਜਵਾਨ ਜ਼ਖਮੀ ਹੋ ਗਏ। ਜਾਣਕਾਰੀ ਮੁਤਾਬਕ ਆਰਮੀ ਫੌਜ ਦੀ ਭਰਤੀ ਲਈ ਹਜ਼ਾਰਾਂ ਨੌਜਵਾਨ ਆ ਰਹੇ ਸੀ ਔਰ ਬੁੱਧਵਾਰ ਨੂੰ ਹਜ਼ਾਰਾਂ ਨੌਜਵਾਨ ਉੱਥੇ ਭਰਤੀ ਸਥਾਨ ਤੇ ਦਾਖਲ ਹੋ ਗਏ। ਇਕੱਠੇ ਇੰਨੀ ਗਿਣਤੀ ਨੌਜਵਾਨ ਜਿਹੜਾ ਉੱਥੇ ਪਹੁੰਚ ਗਏ, ਜਿਸ ਤੋਂ ਬਾਅਦ ਲਾਠੀਆਂ ਦੀ ਵਰਤੋਂ ਕੀਤੀ ਗਈ ਕਿਉਂਕਿ ਭੀੜ ਤੇ ਕਾਬੂ ਨਹੀਂ ਪਾਇਆ ਜਾ ਰਿਹਾ ਸੀ, ਤਾਂ ਜਿਸ ਕਾਰਨ ਭਗਦੜ ਮਚ ਗਈ ਔਰ ਉੱਥੇ ਜਿਹੜਾ ਗੇਟ ਸੀ ਉਹ ਵੀ ਟੁੱਟ ਗਿਆ। ਔਰ ਹਾਲਾਤ ਤੁਸੀਂ ਦੇਖ ਪਾ ਰਹੇ ਹੋ, ਮੌਕੇ ਦੇ ਤਸਵੀਰਾਂ ਤੁਹਾਡੇ ਨਾਲ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਦੋ ਨੌਜਵਾਨ ਵੀ ਜ਼ਖਮੀ ਹੋ ਗਏ ਔਰ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਇੱਕ ਦੀ ਗੰਭੀਰ ਹਾਲਤ ਦੇਖਦੇ ਹੋਏ ਉਸ ਨੂੰ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ, ਦੂਜੇ ਦੇ ਸਿਰ 'ਚ ਟਾਂਕੇ ਲੱਗੇ ਔਰ ਉਸ ਦੌਰਾਨ ਉਹਨੂੰ ਛੁੱਟੀ ਦੇ ਦਿੱਤੀ ਗਈ। ਤੇ ਦੱਸ ਦਈਏ ਕਿ ਭਰਤੀ ਵਾਸਤੇ ਯੂਪੀ, ਉੱਤਰਾਖੰਡ ਤੇ ਮੱਧ ਪ੍ਰਦੇਸ਼ ਸਣੇ ਬਿਹਾਰ ਦੇ ਹਜ਼ਾਰਾਂ ਵਿਦਿਆਰਥੀ ਜਿਹੜੇ ਆ ਉੱਥੇ ਪਹੁੰਚੇ ਸੀ ਔਰ ਕਰੀਬ 20,000 ਵਿਦਿਆਰਥੀ ਜਿਹੜਾ ਉੱਥੇ ਪਹੁੰਚਿਆ ਸੀ ਔਰ 20,000 ਹੋਣ ਕਰਕੇ, ਗਿਣਤੀ ਵੱਧ ਹੋਣ ਕਰਕੇ ਉੱਥੇ ਭੀੜ ਵਾਲਾ ਮਾਹੌਲ ਬਣ ਗਿਆ ਔਰ ਕਾਬੂ ਭੀੜ ਤੇ ਕਰਨਾ ਔਖਾ ਹੋ ਰਿਹਾ ਸੀ, ਜਿਸ ਕਰਕੇ ਲਾਠੀਆਂ ਵੀ ਚਲਾਉਣੀਆਂ ਪਈਆਂ, ਜਿਹਦੇ ਚੱਲਦਿਆਂ ਦੋ ਨੌਜਵਾਨ ਵੀ ਜ਼ਖਮੀ ਹੋ ਗਏ।